ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ ਤੇ ਮੈਂ ਪਿੰਡ ਬਹਿਕ ਗੁੱਜਰਾਂ ਦਾ ਰਹਿਣ ਵਾਲਾ ਹਾਂ ਤੇ ਮੈਂ ਤੇ ਮੇਰੀ ਨੂੰਹ ਨੇ ਖਾਤਾ ਖੁਲਵਾਇਆ ਸੀਗਾ ਜੀਰੇ 'ਚ, ਜਿਹੜੀ ਬ੍ਰਾਂਚ ਸ਼ੂਗਰ ਮਿਲ ਬੰਦ ਹੋਣ ਕਰਕੇ ਉੱਥੋਂ ਟ੍ਰਾਂਸਫਰ ਹੋ ਕੇ ਜੀਰੇ ਆ ਗਈ ਸੀਗੀ, ਉਹਦੇ ਵਿੱਚ ਖਾਤਾ ਅਸੀਂ ਖੁਲਵਾਇਆ।
ਕਿਹੜੇ ਬੈਂਕ ਦੀ ਬ੍ਰਾਂਚ?
ਕੋਆਪਰੇਟਿਵ ਬੈਂਕ ਦੀ।
ਜੀ।
ਕੋਆਪਰੇਟਿਵ ਬੈਂਕ ਦੀ ਬ੍ਰਾਂਚ ਸੀ, ਜਿਹੜੀ ਕਦੇ ਸ਼ੂਗਰ ਮਿਲ ਸੀ, ਸ਼ੂਗਰ ਮਿਲ ਬੰਦ ਹੋਣ ਤੋਂ ਬਾਅਦ ਇੱਥੇ ਟ੍ਰਾਂਸਫਰ ਹੋ ਗਈ ਜੀਰਾ। ਉਹਦੇ ਵਿੱਚ ਅਸੀਂ ਖਾਤੇ ਖੁਲ੍ਹਾਏ। ਇੱਕ ਦਿਨ ਮੈਂ ਜਦੋਂ ਆਪਣੀਆਂ ਜਿਹੜੀਆਂ ਪਾਸਬੁੱਕਾਂ ਸੀ ਆਪਣੀ ਤੇ ਆਪਣੀ ਨੂੰਹ ਦੀ ਅਪਡੇਟ ਕਰਵਾਉਣ ਗਿਆ ਤੇ ਉਹਦੇ ਵਿੱਚ ਨਜਾਇਜ਼ ਤੌਰ ਤੇ 590 90 ਰੁਪਈਏ ਇਨ ਆਪਰੇਟਿਵ ਚਾਰਜਿਸ ਦੇ ਤੌਰ ਤੇ ਕੱਟ ਹੋਏ ਸੀ, ਜਿਹਦਾ ਮੈਂ ਵਿਰੋਧ ਕੀਤਾ ਤੇ ਮੌਕੇ ਤੇ ਹੀ ਮੈਂ ਇੱਕ ਐਪਲੀਕੇਸ਼ਨ ਲਿਖ ਕੇ ਮੈਨੇਜਰ ਨੂੰ ਦਿੱਤੀ ਵੀ ਇਹ ਗਲਤ ਗੱਲ ਆ ਤੇ ਮੈਂ ਇਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕਰ ਸਕਦਾ। ਤੇ ਉਹਨਾਂ ਨੇ ਉਸ ਤੋਂ ਅਗਲੇਰੇ ਦਿਨ ਹੀ ਮੇਰੇ ਪੈਸੇ ਤੇ ਮੇਰੀ ਨੂੰਹ ਦੇ ਪੈਸੇ ਮੇਰੇ ਅਕਾਊਂਟ ਵਿੱਚ ਵਾਪਸ ਟ੍ਰਾਂਸਫਰ ਕਰ ਦਿੱਤੇ। ਮੈਨੂੰ ਸ਼ੱਕ ਪਈ ਵੀ ਇੱਕ ਖਾਤਾ ਮੇਰਾ ਜਿਹੜਾ ਬਹਿਕ ਗੁੱਜਰਾਂ ਸੁਸਾਇਟੀ ਦੀ ਠੱਠਾ ਦਲੇਰ ਸਿੰਘ ਵਾਲੀ ਬੈਂਕ ਵਿੱਚ ਖੁਲਵਾਇਆ ਸੇਵਿੰਗ ਅਕਾਊਂਟ, ਉਹ ਇਸ ਮਕਸਦ ਨਾਲ ਸੀ ਕਿ ਜਦੋਂ ਅਸੀਂ ਜ਼ਿਮੀਂਦਾਰ ਕਰਜ਼ਾ ਲੈਂਦੇ ਸੀ ਤਾਂ ਸਾਨੂੰ 7% ਵਿਆਜ ਲੱਗਦਾ ਸੀ, ਪਰ ਜਿਹੜਾ ਕਿਸਾਨ ਇਨ ਟਾਈਮ ਉਹ ਮੋੜ ਦਿੰਦਾ ਸੀ ਉਹਨੂੰ 3% ਸਬਸਿਡੀ ਵਾਪਸ ਆਉਂਦੀ ਸੀ। ਉਹਦੇ ਲਈ ਸੇਵਿੰਗ ਅਕਾਊਂਟ ਠੱਠਾ ਦਲੇਰ ਸਿੰਘ ਦੀ ਬੈਂਕ ਵਿਖੇ ਖੁਲਵਾਇਆ ਗਿਆ ਸੀ। ਤੇ ਜਦੋਂ ਮੈਂ ਉੱਥੇ ਜਾ ਕੇ ਆਪਣੀ ਪਾਸਬੁੱਕ ਅਪਡੇਟ ਕਰਵਾਈ ਤਾਂ ਮੇਰਾ ਪਿਛਲੇ ਸਾਲ ਤੇ ਇਸ ਸਾਲ 118 18 ਰੁਪਈਏ ATM ਦੇ ਨਾਂ ਤੇ ਕੱਟੇ ਗਏ।
ਜਿਹੜਾ ਕਿ ATM ਮੈਂ ਨਾ ਕਦੇ ਅਪਲਾਈ ਕੀਤਾ, ਨਾ ਮੈਂ ਲਿਆ, ਨਾ ਮੈਂ ਕਦੇ ਵਰਤਿਆ। ਜਦੋਂ ਮੈਂ ਉਹਨਾਂ ਨੂੰ ਵੀ ਇਸ ਗੱਲ ਲਈ ਬਹਿਸ ਮੁਬਾਹਸਾ ਸ਼ੁਰੂ ਕੀਤਾ ਕਿ ਦੱਸੋ ਕਿਹੜਾ ATM ਹੈ, ਕਦੋਂ ਮੈਨੂੰ ਇਸ਼ੂ ਕੀਤਾ, ਤੇ ਉਹਨਾਂ ਨੇ ਵੀ ਉਸੇ ਵਕਤ ਹੀ 236 ਰੁਪਏ ਬਣਦੇ ਸੀ, ਸਮੇਤ ਵਿਆਜ 248 ਰੁਪਏ ਮੇਰੀ ਬੁੱਕ ਦੇ ਵਿੱਚ ਉਹ ਰਿਟਰਨ ਕਰ ਦਿੱਤੇ।
ਇਹਦੇ ਮਗਰ ਕੀ
ਵਜ੍ਹਾ ਇਹੋ ਹੀ ਹੈ ਜੀ ਵੀ ਇਹ ਪੰਜਾਬ ਲੈਵਲ ਤੇ ਹੋਇਆ, ਕਰੋੜਾਂ ਰੁਪਈਆ ਦਾ ਘਪਲਾ ਆ। ਮੈਨੂੰ ਤਾਂ ਪਤਾ ਲੱਗਾ, ਮੈਂ ਪੜ੍ਹਿਆ ਲਿਖਿਆ ਹੋਣ ਕਰਕੇ ਆਪਣੇ ਪੈਸੇ ਜਿਹੜੇ ਵਾਪਸ ਕਰਵਾ ਲਏ ਆ, ਪਰ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ। ਤੇ ਮੈਂ ਇਹ ਮੰਗ ਕਰਦਾ ਕਿ ਇਹਦੀ ਜਿਹੜੀ ਹੈ ਜਾਂਚ ਆ, ਉਹ ਪੰਜਾਬ ਲੈਵਲ ਤੇ ਕਰਵਾਈ ਜਾਵੇ ਅਤੇ ਜ਼ਿੰਮੇਵਾਰਾਂ ਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਵੇ ਤੇ ਖਾਤਾ ਧਾਰਕਾਂ ਦੇ ਜਿਹੜੇ ਪੈਸੇ ਆ ਨਜਾਇਜ਼ ਤੌਰ ਤੇ ਕੱਟ ਹੋਏ, ਉਹਨਾਂ ਖਾਤਿਆਂ ਵਿੱਚ ਵਾਪਸ ਪਾਏ ਜਾਣ।
ਪੇਮੈਂਟ ਕੱਟੀ?
ਜੀ ਨਮਸਕਾਰ ਜੀ, ਮੇਰਾ ਨਾਮ Ramanpreet Singh, branch manager, cooperative bank sugar mill Zira. Sir, ਜਿਹੜੇ ਉਹ ਚਾਰਜਿਸ ਕੱਟੇ ਗਏ ਸਨ, ਉਹ ਸਰ ਟੈਕਨੀਕਲੀ ਕੋਈ ਕੰਪਿਊਟਰ ਕਮਾਂਡ ਰਨ ਹੋ ਚੁੱਕੀ ਸੀ। ਉਹ ਫਿਰ ਜਦੋਂ ਸਾਨੂੰ ਪਤਾ ਲੱਗਿਆ ਉਹਨਾਂ ਦੇ ਚਾਰਜਿਸ ਕੱਟੇ ਗਏ ਆ, ਉਹਨਾਂ ਨੇ ਸਾਨੂੰ ਲਿਖਤੀ ਐਪਲੀਕੇਸ਼ਨ ਦਿੱਤੀ ਵੀ ਸਾਡੇ ਚਾਰਜਿਸ ਕੱਟੇ ਗਏ ਆ। ਉਹ ਮੈਂ ਫਾਰਵਰਡ ਕਰਤੀ ਸੀ ਹੈੱਡ ਹਾਊਸ ਨੂੰ ਤੇ ਹੈੱਡ ਹਾਊਸ ਵੱਲੋਂ ਉਹ ਚਾਰਜਿਸ ਜਿਹੜੇ ਰਿਵਰਸ ਕਰ ਦਿੱਤੇ ਗਏ ਸੀ।
ਸਰ, ਇੱਦਾਂ ਜਿਹੜੇ ਬੈਂਕ ਖਾਤਾ ਧਾਰਕ ਕੁਝ ਹੋਰ ਵੀ ਹੋਣਗੇ ਜਿਨ੍ਹਾਂ ਦੇ?
ਸਰ, ਜੇ ਕੋਈ ਵੀ ਕਿਸੇ ਦੀ ਵੀ ਮਤਲਬ ਹਾਂਜੀ ਕੋਈ ਵੀ ਸਾਨੂੰ ਲੱਗ ਰਿਹਾ ਵਾ ਵੀ ਉਹਦੇ ਚਾਰਜਿਸ ਗਲਤ ਕੱਟੇ ਗਏ ਆ, ਵੀ ਕੋਈ ਟੈਕਨੀਕਲ ਫਾਲਟ ਕਰਕੇ ਕੱਟੇ ਗਏ ਜਾਂ ਕਿਸੇ ਹੋਰ ਕਿਸੇ ਗਲਤ ਕਾਰਨ ਕਰਕੇ ਕੱਟੇ ਗਏ ਆ, ਅਸੀਂ ਨਾਲੋਂ ਨਾਲ ਉਹਦੀ ਐਪਲੀਕੇਸ਼ਨ ਤੋਂ ਲੈ ਕੇ ਹੈੱਡ ਹਾਊਸ ਨੂੰ ਫਾਰਵਰਡ ਕਰਕੇ ਉੱਥੋਂ ਅਸੀਂ ਰਿਵਰਸ ਕਰਵਾ ਦਿੰਦੇ ਹਾਂ ਜੀ। ਇਹ ਸਰ ਸਿਕਿਉਰਿਟੀ ਗਾਰਡ ਥੋੜ੍ਹਾ ਟਾਈਮ ਲਈ ਇੱਥੇ ਹੀ ਆ, ਛੁੱਟੀ 'ਤੇ ਸੀਗਾ ਅਤੇ ਬਾਕੀ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡਾ ਪ੍ਰੋਪਰ ਗਾਰਡਿੰਗ ਸਾਡੀ ਪੂਰੀ ਹੋਵੇ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਅਤੇ ਗਾਰਡ ਥੋੜ੍ਹਾ ਇੱਥੇ ਹੀ ਨੇੜੇ ਹੀ ਹੈ ਜੀ, ਹੁਣੇ ਹੀ ਆ ਜਾਂਦਾ ਜੀ।